ਖੁਸ਼ੀ ਹੋਈ ਆ ਤੇ ਬਹੁਤ ਜ਼ਿਆਦਾ ਅੱਜ ਖੁਸ਼ੀ ਆ। ਇਹਨਾਂ ਬਹਿ ਸਾਡੇ ਘਰੇ ਤੁਹਾਨੂੰ ਪਤਾ ਰੌਣਕਾਂ ਲੱਗੀਆਂ, ਵਧਾਈਆਂ ਬਹੁਤ ਮਿਲੀ ਜਾਂਦੀਆਂ ਹੈਗੀਆਂ ਨੇ, ਫੋਨ ਆਈ ਜਾਂਦੇ ਆ ਭੈਣਾਂ ਭਰਾਵਾਂ ਦੇ ਸਾਰਿਆਂ ਦੇ। ਤੇ ਐਵੇਂ ਹੀ ਮੈਂ ਬੇਨਤੀ ਕਰਦੀ ਆ ਸਾਰਿਆਂ ਨੂੰ ਤੇ ਕੁਲਬੀਰ ਸਿੰਘ ਦਾ ਹੌਸਲਾ ਵਧਾਇਆ ਜੇ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਿਆ ਜੇ, ਤੇ ਆਪਾਂ ਕੁਲਬੀਰ ਸਿੰਘ ਆਏ ਦਾ ਨਿੱਘਾ ਸਵਾਗਤ ਕਰਾਂਗੇ ਤੇ ਸਾਰੇ ਇੰਨਾ ਕੁ ਆਪਾਂ ਮਤਲਬ ਰੌਣਕਾਂ ਲਾ ਦਈਏ, ਮਤਲਬ ਕੁਲਬੀਰ ਸਿੰਘ ਇੰਨਾ ਕੁ ਹੌਸਲਾ ਬੰਨ੍ਹ ਲਵੇ ਨਾ, ਮਤਲਬ ਜਨਤਾ ਵੱਧ ਤੋਂ ਵੱਧ ਵੋਟ ਪਾ ਕੇ ਆਪਦੇ ਵੀਰ ਨੂੰ ਜਿਤਾ ਕੇ ਦਿੱਲੀ ਦੇ ਝੋਲੀ ਦੇ ਵਿੱਚ ਸੀਟ ਪਾਈਏ ਆਪਾਂ, ਤੇ ਉੱਥੇ ਉਹ ਕਿਸਾਨੀ ਦੇ ਮੁੱਦੇ ਉਠਾਊਗਾ, ਆਪਣੇ ਜਿਹੜੇ ਅੜੇ ਥੁੜੇ ਕੰਮ ਆ ਉਹਨਾਂ ਦੇ ਉਠਾਊਗਾ। ਤੇ ਸਾਰਿਆਂ ਨੂੰ ਮੈਂ ਆਸ ਕਰਦੀ ਆ ਬਜ਼ੁਰਗ ਮਾਤਾ ਭੈਣਾਂ ਭਰਾਵਾਂ ਨੂੰ ਵੀ ਤੁਸੀਂ ਮੇਰੇ ਬੱਚੇ ਨੂੰ ਵੱਧ ਤੋਂ ਵੱਧ ਲੀਡ ਨਾਲ ਜਿਤਾ ਕੇ ਇੱਥੋਂ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Pro Channel ਦੋ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਸਤੀਸ਼ ਵਿੱਚ ਇਸ ਟਾਈਮ ਖੜੇ ਹਾਂ ਹਲਕਾ ਜ਼ੀਰਾ ਤੋਂ ਸਾਬਕਾ ਕਾਂਗਰਸ ਦੇ ਵਿਧਾਇਕ ਅਤੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਕਾਂਗਰਸ ਪਾਰਟੀ ਦੇ ਪ੍ਰਧਾਨ ਕੁਲਬੀਰ ਜ਼ੀਰਾ ਦੇ ਗ੍ਰਹਿ ਵਿਖੇ, ਜਿੱਥੇ ਕਿ ਅੱਜ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਹਨਾਂ ਨੂੰ ਆਪਣਾ ਕੈਂਡੀਡੇਟ ਐਲਾਨਿਆ ਹੋਇਆ ਕਾਂਗਰਸ ਪਾਰਟੀ ਨੇ। ਤਾਂ ਇਸ ਖਬਰ ਦੇ ਨਿਕਲਣ ਤੋਂ ਬਾਅਦ ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਹੈ, ਭਾਰੀ ਜੋਸ਼ ਹੈ। ਕੁਲਬੀਰ ਜ਼ੀਰਾ ਦੇ ਗ੍ਰਹਿ ਵਿਖੇ ਵਰਕਰ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ ਔਰ ਖਾਸ ਤੌਰ ਤੇ ਅ, ਗੱਲ ਕਰਦੇ ਹਾਂ ਉਹਨਾਂ ਵਰਕਰਾਂ ਦੇ ਨਾਲ, ਉਹਨਾਂ ਵੋਟਰਾਂ ਤੇ ਸਪੋਰਟਰਾਂ ਦੇ ਨਾਲ ਜਿਨ੍ਹਾਂ ਨੂੰ ਆਪਣੇ ਅ, ਬਹੁਤ ਹੀ ਪਿਆਰੇ ਲੋਕਪ੍ਰਿਯ ਨੇਤਾ ਨੂੰ ਟਿਕਟ ਮਿਲਣ ਤੇ ਜਿਨ੍ਹਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸੋ ਸਾਡੇ ਨਾਲ ਮੌਜੂਦ ਨੇ ਕੁਲਬੀਰ ਸਿੰਘ ਟਿੰਮੀ, ਇਹਨਾਂ ਕੋਲੋਂ ਜਾਣਦੇ ਹਾਂ ਵੀ ਜੀ ਕੁਲਬੀਰ ਜ਼ੀਰਾ ਨੂੰ ਟਿਕਟ ਮਿਲੀ ਹੈ, ਕੀ ਮੈਂ
ਸਭ ਤੋਂ ਪਹਿਲਾਂ ਤਾਂ ਵੱਡੀ ਲੀਡਰਸ਼ਿਪ ਸਾਡੇ ਪ੍ਰਧਾਨ ਕਾਂਗਰਸ ਦੇ ਰਾਜਾ ਵੜਿੰਗ ਜੀ, ਸੀਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਰਦਾਰ ਰੰਧਾਵਾ ਸਾਹਿਬ ਤੇ ਸਾਰੇ ਆਪਣੇ ਡਿੰਪਾ ਜੀ, ਸਾਰਿਆਂ ਨੂੰ ਅਸੀਂ ਸਾਰਿਆਂ ਨੂੰ ਜਿੰਨਾ ਸਹਿਯੋਗ ਦਿੱਤਾ ਸਾਰਿਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਐਮਐਲਏ ਸਾਹਿਬ ਨੂੰ ਟਿਕਟ ਦੇ ਕੇ ਨਵਾਜਿਆ, ਅਸੀਂ ਪੂਰੇ ਬਹੁਮਤ ਨਾਲ ਜਿਤਾਵਾਂਗੇ, ਪੂਰਾ ਜ਼ੋਰ ਲਾਵਾਂਗੇ, ਸਾਰੇ ਇਕੱਠੇ ਹੋ ਕੇ ਚੱਲਾਂਗੇ।
ਕੀ ਲੱਗਦਾ ਹੈ ਇਸ ਵਾਰ ਬਹੁਤ ਸਖਤ ਮਿਹਨਤ ਨਹੀਂ ਕਰਨੀ ਪਏਗੀ?
ਮਿਹਨਤ ਤਾਂ ਕਰਨੀ ਪਏਗੀ, ਮਿਹਨਤ ਕਰਨੀ ਪਊਗੀ, ਪਰ ਮਿਹਨਤ ਕਰਕੇ ਕੱਢ ਦਿਆਂਗੇ ਸੀਟ।
ਮਿਹਨਤ ਕਰਕੇ ਕੱਢ ਦਿਆਂਗੇ ਸੀਟ, ਇਹ ਕਹਿਣਾ ਮੈਂ ਕੁਲਬੀਰ ਸਿੰਘ ਟਿੰਮੀ ਦਾ। ਨਗਰ ਕੌਂਸਲ ਜੀਰਾ ਦੇ ਪ੍ਰਧਾਨ ਰਸ਼ਪਾਲ ਸਿੰਘ ਗਿੱਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਅਹ ਸਿਹਤ ਕੋਈ ਜ਼ਿਆਦਾ ਠੀਕ ਨਹੀਂ ਹੈ, ਪਰ ਫਿਰ ਵੀ ਖੁਸ਼ੀ ਇੰਨੀ, ਚਾਅ ਇੰਨਾ ਹੈ ਕਿ ਆਪਣੇ ਨੇਤਾ ਨੂੰ ਟਿਕਟ ਮਿਲਣ ਤੇ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਨੇ। ਅਹ ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ Pro Channel ਦੋ ਤੇ। ਕੁਲਬੀਰ ਜ਼ੀਰਾ ਨੂੰ ਟਿਕਟ ਮਿਲੀ ਹੈ, ਕੀ ਮੰਨਦੇ ਹੋ, ਸੀਟ ਜਿੱਤਾਂਗੇ?
ਬੜੇ ਆਰਾਮ ਨਾਲ ਸੀਟ ਜਿੱਤਾਂਗੇ ਜੀ। ਜਿਸ ਤਰ੍ਹਾਂ ਪਿਛਲੀ ਵਾਰੀ ਸਰਦਾਰ ਜਸਵੀਰ ਸਿੰਘ ਗਿੱਲ ਡਿੰਪਾ ਨੇ ਸੀਟ ਜਿੱਤੀ ਸੀ, ਅਸੀਂ ਉਸ ਤੋਂ ਵੀ ਵੱਡੇ ਮਾਰਜਨ ਨਾਲ ਇਹ ਸੀਟ ਜਿੱਤ ਕੇ ਕਾਂਗਰਸ ਹਾਈ ਕਮਾਂਡ ਦੀ ਝੋਲੀ ਵਿੱਚ ਪਾਵਾਂਗੇ। ਸਾਨੂੰ ਇਹ ਪੂਰਨ ਵਿਸ਼ਵਾਸ ਹੈ। ਅਸੀਂ ਬਾਬਾ ਬੁੱਢਾ ਸਾਹਿਬ ਦੇ ਨਤਮਸਤਕ ਹਰ ਸੰਗਰਾਂਦ ਤੇ ਹੁੰਦੇ ਆਏ ਹਾਂ। ਹੁਣ ਵੀ ਬਾਬਾ ਬੁੱਢਾ ਸਾਹਿਬ ਦਾ ਓਟ ਆਸਰਾ ਲੈ ਕੇ ਆਪਦੀ ਚੋਣ ਮੁਹਿੰਮ ਨੂੰ ਜਿਹੜਾ ਸ਼ੁਰੂ ਕਰਾਂਗੇ। ਮੈਂ ਅਕਾਲ ਪੁਰਖ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਦਾ, ਸਾਡੇ ਜੀਰਾ ਦੇ ਜਿੰਨੇ ਵੋਟਰ ਸਪੋਰਟਰ ਨੇ, ਜਿੰਨਿਆਂ ਨੇ ਅਰਦਾਸਾਂ ਕੀਤੀਆਂ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਟਿਕਟ ਮਿਲਣ ਵਾਸਤੇ, ਉਹਨਾਂ ਸਾਰਿਆਂ ਦਾ, ਪਾਰਟੀ ਹਾਈ ਕਮਾਂਡ ਦਾ ਔਰ ਕੇਂਦਰੀ ਹਾਈ ਕਮਾਂਡ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕੁਲਬੀਰ ਸਿੰਘ ਜੀਰਾ ਨੂੰ ਟਿਕਟ ਦੇ ਕੇ ਨਵਾਜਿਆ। ਅਸੀਂ ਜਿੱਤ ਕੇ ਕਾਂਗਰਸ ਦੀ ਝੋਲੀ ਵਿੱਚ ਸੀਟ ਪਾਵਾਂਗੇ।
ਟਿਕਟ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ, ਇਹ ਕਹਿਣਾ ਹੈ ਨਗਰ ਕੌਂਸਲ ਜੀਰਾ ਦੇ ਪ੍ਰਧਾਨ ਡਾਕਟਰ ਰਸ਼ਪਾਲ ਸਿੰਘ ਗਿੱਲ ਦਾ। ਅਹ ਹੋਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੋਟਰ ਤੇ ਸਮਰਥਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ, ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕੁਲਬੀਰ ਜ਼ੀਰਾ ਨੂੰ ਟਿਕਟ ਮਿਲਣ ਨੂੰ ਲੈ ਕੇ ਇਹਨਾਂ ਸਮਰਥਕਾਂ ਦਾ ਕੀ ਮੰਨਣਾ ਹੈ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੱਖਣ ਸਿੰਘ ਮਨਸੂਰ ਦੇਵਾ ਜੀ। ਮੈਨੂੰ ਤੀਹ ਚਾਲੀ ਸਾਲ ਹੋ ਗਿਆ ਸਰਦਾਰ ਇੰਦਰਜੀਤ ਸਿੰਘ ਇਹਨਾਂ ਦੇ ਨਾਲ ਜੁੜੇ ਆਉਂਦੇ ਨੂੰ। ਸੋ ਉਹ ਤਾਂ ਸਾਡੇ ਕੋਲੇ ਹੁਣ ਨਹੀਂ ਰਹੇ ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਸਤਿਗੁਰੂ ਨੇ ਕੁਲਵੀਰ ਸਿੰਘ ਤੇ। ਸਰਦਾਰ ਇੰਦਰਜੀਤ ਸਿੰਘ ਉਹ ਤਾਂ ਕੁਲਵੀਰ ਸਿੰਘ ਨੂੰ ਜਿਉਂਦੇ ਜਿਉਂਦੇ ਐਮ ਐਲ ਏ ਸਾਹਿਬ ਬਣਾ ਗਏ ਸਨ, ਪਰ ਇਹ ਹੁਣ ਉਦੋਂ ਵੀ ਵੱਡੀ ਜ਼ਿੰਮੇਵਾਰੀ ਮਿਲੀ ਹੈ ਤੇ ਨਿੱਕੀ ਉਮਰ ਦੇ ਵਿੱਚ ਫਿਰ ਵੀ ਬਹੁਤ ਸੁਝਾਅ ਦੇ ਨਾਲ ਬੜੀਆਂ ਛਾਲਾਂ ਚੰਗੀਆਂ ਮਾਰ ਰਿਹਾ ਹੈ, ਜਿਹੜੀ ਕਿ ਅੱਜ ਖਡੂਰ ਸਾਹਿਬ ਤੋਂ ਇਹਨਾਂ ਨੂੰ ਸੀਟ ਟਿਕਟ ਮਿਲ ਗਈ ਹੈ।
ਹੁਣ ਵੱਡੀ ਜ਼ਿੰਮੇਵਾਰੀ ਮਿਲੀ ਹੈ।
ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ
ਸੋ ਵਰਕਰ ਖੁਸ਼ ਨੇ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਟਿਕਟ ਮਿਲੀ ਹੈ ਕੁਲਬੀਰ ਜ਼ੀਰਾ ਨੂੰ। ਕੁਝ ਹੋਰ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕਿਉਂਕਿ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਸਾਡੇ ਨਾਲ ਹਰੀਸ਼ ਜੈਨ ਜੀ ਮੌਜੂਦ ਨੇ, ਉਹਨਾਂ ਕੋਲੋਂ ਜਾਣਦੇ ਹਾਂ ਜੀ, ਕੁਲਬੀਰ ਜ਼ੀਰਾ ਨੂੰ ਹੁਣ ਵੱਡੀ ਜ਼ਿੰਮੇਵਾਰੀ ਮਿਲੀ ਹੈ, ਲੋਕ ਸਭਾ ਦੀ ਟਿਕਟ ਮਿਲੀ ਹੈ, ਕੀ ਮੰਨਦੇ?
ਕਾਂਗਰਸ ਪਾਰਟੀ ਨੇ ਬਹੁਤ ਹੀ ਸੂਝਵਾਨ ਫੈਸਲਾ ਲਿਆ, ਕਿਉਂਕਿ ਪੰਥਕ ਪਿਛੋਕੜ ਵਾਲੇ ਨੌਜਵਾਨ ਲੀਡਰ, ਜਿਨ੍ਹਾਂ ਨੂੰ ਯੂਥ ਕਾਂਗਰਸ ਦਾ ਵੀ ਬਹੁਤ ਵੱਡਾ ਐਕਸਪੀਰੀਅੰਸ ਹੈ ਔਰ ਹਲਕੇ ਜੀਰੇ ਦੀ ਵੀ ਉਹਨਾਂ ਨੇ ਬਹੁਤ ਤਨਦੇਹੀ ਨਾਲ ਸੇਵਾ ਕੀਤੀ ਹੈ। ਲੋਕ ਬੇਸ਼ੱਕ ਐਤਕੀ ਇਸ ਵਾਰ ਦਾ ਇਲੈਕਸ਼ਨ ਅਸੀਂ ਲੂਜ਼ ਕਰ ਗਏ ਸੀ, ਲੇਕਿਨ ਲੋਕਾਂ ਨੇ ਡੇਢ ਸਾਲ ਬਾਅਦ ਹੀ ਕੁਲਬੀਰ ਜੀਰਾ ਨੂੰ ਯਾਦ ਕਰਨਾ ਸ਼ੁਰੂ ਕਰਤਾ ਕਿ ਸਾਡੇ ਹਲਕੇ ਦੀ ਜਿਹੜੀ ਅਗਵਾਈ ਕਰ ਸਕਦਾ ਸਿਰਫ ਕੁਲਬੀਰ ਜੀਰਾ ਹੀ ਕਰ ਸਕਦਾ। ਇਸ ਕਰਕੇ ਮੈਂ ਸਮਝਦਾ ਕਾਂਗਰਸ ਪਾਰਟੀ ਨੇ ਬਹੁਤ ਹੀ ਚੰਗਾ ਫੈਸਲਾ ਲਿਆ, ਇੱਕ ਨੌਜਵਾਨ ਅਤੇ ਪੰਥਕ ਪਿਛੋਕੜ ਵਾਲੇ ਉਮੀਦਵਾਰ ਨੂੰ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨ ਕੇ ਕਾਂਗਰਸ ਪਾਰਟੀ ਨੇ ਆਪਦਾ ਸਭ ਤੋਂ ਮੈਂ ਸਮਝਦਾ ਕਿ ਵੱਡਾ ਜਰਨੈਲ ਇਸ ਲੜਾਈ ਵਿੱਚ ਭੇਜਿਆ ਤੇ ਸਾਰੇ ਹਲਕਾ ਜੀਰਾ ਦੇ ਔਰ ਖਡੂਰ ਸਾਹਿਬ ਹਲਕੇ ਦੇ ਲੋਕ ਅਸੀਂ ਆਪਦੇ ਜਰਨੈਲ ਨੂੰ ਕਾਮਯਾਬ ਕਰਕੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਭੇਜਾਂਗੇ, ਤਾਂ ਕਿ ਉਹ ਖਡੂਰ ਸਾਹਿਬ ਹਲਕੇ ਦੀ ਔਰ ਜੀਰਾ ਹਲਕੇ ਦੀ ਆਵਾਜ਼ ਉੱਥੇ ਪੂਰੀ ਬੁਲੰਦ ਤੇ ਆਪਦੀ ਜਿਵੇਂ ਉਹਨਾਂ ਦੀ ਆਪਦੀ ਉਹਨਾਂ ਦੀ ਨੇਚਰ ਹੈ, ਪੂਰੀ ਬੁਲੰਦ ਆਵਾਜ਼ ਦੇ ਨਾਲ ਲੋਕ ਸਭਾ ਦੇ ਵਿੱਚ ਉਠਾਉਣਗੇ। ਬਹੁਤ ਬਹੁਤ ਕੁਲਬੀਰ ਜੀਰਾ ਤੇ ਉਹਨਾਂ ਦੇ ਪਰਿਵਾਰ ਨੂੰ ਮੁਬਾਰਕਾਂ। ਸਭ ਜਿਹਨੇ ਅਸੀਂ ਜਿੰਨੇ ਵੀ ਕਾਂਗਰਸ ਦੇ ਵਰਕਰ ਇੱਥੇ ਬੈਠੇ ਆ, ਬਹੁਤ ਜੋਸ਼ ਦੇ ਵਿੱਚ ਹੈ ਇਸ ਵੇਲੇ, ਕਿਉਂਕਿ ਸਾਡੇ ਆਪਦੇ ਬੱਚੇ ਨੂੰ ਟਿਕਟ ਮਿਲੀ ਹੈ ਤੇ ਅਸੀਂ ਬਹੁਤ ਖੁਸ਼ ਹਾਂ ਕਿ ਕਿਉਂਕਿ ਸਾਡਾ ਆਪਦਾ ਘਰ ਦਾ ਜੀ ਇੱਕ ਮੈਂਬਰ ਜਿਵੇਂ ਲੋਕ ਸਭਾ ਦੇ ਵਿੱਚ ਜਾ ਰਿਹਾ।
ਸੋ ਬਹੁਤ ਖੁਸ਼ੀ ਹੈ ਖਾਸ ਤੌਰ ਤੇ ਆਪਣੇ ਪਸੰਦੀਦਾ ਨੇਤਾ ਨੂੰ ਟਿਕਟ ਮਿਲਣ ਤੇ। ਭਾਜੀ ਭਾਜੀ ਕੁਲਬੀਰ ਜ਼ੀਰਾ ਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਨੇ ਚੋਣ ਮੈਦਾਨ 'ਚ ਉਤਾਰਿਆ ਹੈ, ਕੀ ਮੰਨਦੇ ਹੋ?
ਬਹੁਤ ਵਧੀਆ ਮਾਹੌਲ ਆ, ਤੁਸੀਂ ਦੇਖੀ ਜਾਂਦੇ ਆ, ਦੇਖੋ ਕਿੰਨੀ ਖੁਸ਼ੀ, ਲੋਕ ਭੱਜੇ ਆਉਂਦੇ ਆ ਸਾਰੇ ਕੋਠੀ ਨੂੰ ਹੈ ਜੀ। ਬਹੁਤ ਵਧੀਆ ਮਾਹੌਲ ਆ ਤੇ ਗਾਂਹ ਵੀ ਬਹੁਤ ਵਧੀਆ ਰਹੂਗਾ ਮਾਹੌਲ, ਬਾਬੇ ਬੁੱਢੇ ਦੀ ਕਿਰਪਾ। ਤੇ ਇਹ ਪਰਿਵਾਰ ਜਿਹੜਾ ਧਾਰਮਿਕ ਤੌਰ ਤੇ ਵੀ ਮਤਲਬ ਵਿਚਰਿਆ ਹੋਇਆ, ਜਥੇਦਾਰ ਇੰਦਰਜੀਤ ਜੀਰਾ ਦਾ ਨਾਮ ਵੀ ਬਹੁਤ ਚੱਲਿਆ ਹੋਇਆ ਹੈ, ਉਹ- ਉਹ- ਉਹਦੇ ਨਾਂ ਨੂੰ ਵੀ ਮਤਲਬ ਵੋਟ ਮਿਲਣੀ ਆ, ਕਿਉਂਕਿ ਬਹੁਤ ਅੱਛਾ ਇਹਨਾਂ ਦਾ ਦਾ- ਦਾਦਾ ਜੀ ਜਿਹੜੇ ਬਹੁਤ ਧਾਰਮਿਕ ਤੌਰ ਤੇ ਪੱਚੀ ਸਾਲ ਉਹ ਸ਼੍ਰੋਮਣੀ ਕਮੇਟੀ ਦੇ ਐਸਜੀਪੀਸੀ ਮੈਂਬਰ ਰਹੇ ਆ ਤੇ ਜਥੇਦਾਰ ਜੀਰਾ ਵੀ ਦੋ ਵਾਰ ਐਮਐਲਏ ਰਹੇ ਆ ਤੇ ਵੈਸੇ ਵੀ ਧਾਰਮਿਕ ਤੌਰ ਤੇ ਸਾਰੇ ਸੰਤ ਮਹਾਂਪੁਰਸ਼ਾਂ ਨਾਲ ਉਹਨਾਂ ਦਾ ਮੇਲ ਮਿਲਾਪ ਸੀ ਤੇ ਉਹਨਾਂ ਦੇ ਨਾਂ ਨੂੰ ਮੇਰਾ ਤਾਂ ਖਿਆਲ ਆ ਵੀ ਜਿੰਨੇ ਵੀ ਧਾਰਮਿਕ ਤੌਰ ਤੇ ਸੰਤ ਮਹਾਂਪੁਰਸ਼ ਨੇ ਸਾਰੇ ਆਪਦਾ ਬੱਚਾ ਸਮਝ ਕੇ ਇਹਦੀ ਮਦਦ ਕਰਨਗੇ ਤੇ ਬਹੁਤ ਸ਼ਾਨੋ ਸ਼ੌਕਤ ਨਾਲ ਜਿੱਤ ਕੇ ਦਿੱਲੀ ਆਪਣਾ ਕਾਂਗਰਸ ਦੀ ਝੋਲੀ 'ਚ ਸੀਟ ਪਾਊਗਾ।
ਸ਼ਾਨੋ ਸ਼ੌਕਤ ਨਾਲ ਜਿੱਤ ਕੇ ਇਹ ਜਿਹੜੀ ਸੀਟ ਹੈ ਪਾਈ ਜਾਏਗੀ ਕਾਂਗਰਸ ਹਾਈ ਕਮਾਨ ਦੀ ਝੋਲੀ। ਬੜੀ ਵੱਡੀ ਗਿਣਤੀ ਦੇ ਵਿੱਚ ਸਮਰਥਕ ਜੁੜਨਾ ਸ਼ੁਰੂ ਹੋ ਗਏ ਹੈ। ਇੱਕ ਹੋਰ ਸਮਰਥਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਕੁਲਬੀਰ ਜ਼ੀਰਾ ਨੂੰ ਟਿਕਟ ਮਿਲੀ ਹੈ, ਕੀ ਮੰਨਦੇ?
ਮੈਂ ਸਰਬਜੀਤ ਸਿੰਘ ਜੱਜ, ਮੈਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ ਕਿ ਜੀਰੇ ਹਲਕੇ ਦੇ ਇੱਕ ਪੰਜਾਬ ਦੇ ਬੱਬਰ ਸ਼ੇਰ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਟਿਕਟ ਮਿਲੀ ਆ, ਕਿਉਂਕਿ ਸਰਦਾਰ ਕੁਲਬੀਰ ਸਿੰਘ ਜੀਰਾ ਜਦੋਂ ਪੰਜ ਸਾਲ ਪਹਿਲਾਂ ਐਮਐਲਏ ਰਹੇ ਤਾਂ ਜੀਰੇ ਹਲਕੇ ਦੇ ਵਿੱਚ, ਮੈਂ ਖਡੂਰ ਸਾਹਿਬ ਹਲਕੇ ਵਾਲਿਆਂ ਨੂੰ ਬੇਨਤੀ ਕਰਦਾ ਕਿ ਉਹ ਇੱਕ ਵਾਰੀ ਸਮਾਂ ਕੱਢ ਕੇ ਜੀਰੇ ਦੇ ਪਿੰਡਾਂ ਦੇ ਵਿੱਚ ਜਾ ਕੇ ਵੇਖਣ, ਜਿੱਥੇ ਪਹਿਲਾਂ ਅਕਾਲੀ ਦਲ ਨੇ ਕੰਮ ਨਹੀਂ ਸੀ ਕਰਾਇਆ। ਪੰਜ ਸਾਲ ਰਹਿੰਦਿਆਂ ਸਰਦਾਰ ਕੁਲਬੀਰ ਸਿੰਘ ਜੀਰਾ ਨੇ ਬਹੁਤ ਵੱਡੇ ਪਾਰਕ ਬਣਾਏ, ਸਕੂਲ ਬਣਾਏ। ਮੈਂ ਕਹਿੰਦਾ ਇੱਕ ਵਾਰੀ ਖਡੂਰ ਸਾਹਿਬ ਹਲਕੇ ਦੇ ਬੇਨਤੀ ਕਰਦਾ, ਜੀਵਨ ਮੱਲ ਵਾਲਾ ਸਕੂਲ ਆ ਕੇ ਵੇਖਣ, ਜਿੱਥੇ ਸਰਦਾਰ ਕੁਲਬੀਰ ਸਿੰਘ ਜੀਰਾ ਨੇ ਐਮਐਲਏ ਰਹਿੰਦਿਆਂ ਹੋਇਆਂ ਮਤਲਬ ਕਿ ਬਹੁਤ ਵੱਡਾ ਕੰਮ ਕੀਤਾ। ਆ ਆਮ ਆਦਮੀ ਪਾਰਟੀ ਵਾਲੀ ਸ਼ਹੀਦ ਗੁਰਦਾਸ ਰਾਮ ਮੈਮੋਰੀਅਲ ਸਕੂਲ ਦਾ ਆਪਦੇ ਸਿਰ ਤੇ ਸਿਹਰਾ ਲੈ ਰਹੀ ਆ, ਪਰ ਪੰਜ ਸਾਲ ਰਹਿੰਦਿਆਂ ਸਰਦਾਰ ਕੁਲਬੀਰ ਸਿੰਘ ਜੀਰਾ ਨੇ ਉੱਥੇ ਬਹੁਤ ਵੱਡੇ ਕੰਮ ਕੀਤੇ, ਜਿੱਥੋਂ ਦੀਆਂ ਕੁੜੀਆਂ ਅੱਜ ਮੈਰਿਟ ਦੇ ਵਿੱਚ ਆ ਰਹੀਆਂ। ਜੇ ਆਪਾਂ ਆਪਦੇ ਨੌਜਵਾਨਾਂ ਦਾ, ਬੱਚਿਆਂ ਦਾ ਭਵਿੱਖ ਬਣਾਉਣਾ ਚਾਹੁੰਦੇ ਆ ਤਾਂ ਮੈਂ ਖਡੂਰ ਸਾਹਿਬ ਲੋਕ ਸਭਾ ਹਲਕੇ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਵੋਟਾਂ ਪਾ ਕੇ ਜਿਤਾਉਣ। ਮੈਂ ਦਾਅਵੇ ਨਾਲ ਇਹ ਗੱਲ ਕਹਿ ਰਿਹਾ, ਸਰਦਾਰ ਕੁਲਬੀਰ ਸਿੰਘ ਜੀਰਾ ਇਹ ਬਹੁਤ ਵੱਡੇ ਮਾਰਜਨ ਤੇ ਸੀਟ ਜਿੱਤ ਚੁੱਕੇ ਆ, ਕਿਉਂਕਿ ਇੱਥੇ ਅਕਾਲੀ ਦਲ ਵੱਲੋਂ ਪਹਿਲਾਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦਾ ਆਉਣਾ ਤੈਅ ਸੀ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਖਡੂਰ ਸਾਹਿਬ ਹਲਕੇ ਤੋਂ ਕੁਲਬੀਰ ਸਿੰਘ ਜੀਰਾ ਪੰਜਾਬ ਦਾ ਬੱਬਰ ਸ਼ੇਰ ਆ ਰਿਹਾ, ਤਾਂ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਸੀਟ ਦਿੱਤੀ। ਇਸ ਲਈ ਇਹ ਸੀਟ ਅਸੀਂ ਵੱਡੇ ਮਾਰਜਨ ਨਾਲ ਜਿੱਤ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਟ ਵੱਡੇ ਮਾਰਜਨ ਨਾਲ ਜਿੱਤ ਚੁੱਕੇ ਆ, ਹੁਣੇ ਹੀ ਇਹ ਦਾਅਵੇ ਹੋਣ ਲੱਗ ਪਏ ਨੇ, ਹਾਲਾਂਕਿ ਟਿਕਟ ਅਨਾਉਂਸ ਹੋਈ ਨੂੰ ਚੰਦ ਚੰਦ ਘੰਟੇ ਹੋਏ ਨੇ। ਸੋ ਇਹ ਉਤਸ਼ਾਹ ਹੈ ਵਰਕਰਾਂ ਦਾ, ਇਹ ਉਤਸ਼ਾਹ ਹੈ ਸਮਰਥਕਾਂ ਦਾ, ਜਿਨ੍ਹਾਂ ਦੀ ਖੁਸ਼ੀ ਸਾਂਭਿਆ ਨਹੀਂ ਸਾਂਭ ਹੋ ਰਹੀ। ਕੈਮਰਾ ਪਰਸਨ ਦੇ ਨਾਲ ਮੈਂ ਸਤੀਸ਼ ਵਿਜ, Pro Channel ਦੋ।